ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। agian puja ਵਿੱਚੋਂ ਜੋ ਅੱਜ ਲੇਖ ਲਿਆ ਜਾ ਰਿਹਾ ਹੈ, ਇਹ ਲੇਖ ਹੈ ਸ਼ਬਦ ਸਵਾਰਣਹਾਰ, ਕਿ ਅਸੀਂ ਸ਼ਬਦ ਦੁਆਰਾ ਆਪਣੇ ਆਪ ਨੂੰ ਸਵਾਰਨਾ ਹੈ। ਦੱਦੇ ਨੂੰ ਸਿਹਾਰੀ ਹੋਣ ਕਰਕੇ ਸ਼ਬਦ ਦੁਆਰਾ, ਸ਼ਬਦ ਦਾ ਕੀ ਅਰਥ ਹੈ? ਗਿਆਨ। ਗਿਆਨ ਦੀ ਕੀ ਭਾਵਨਾ? ਉਪਦੇਸ਼। ਭਾਵ ਗੁਰੂ ਗ੍ਰੰਥ ਸਾਹਿਬ ਜੀ ਦੇ ਨੁਕਤੇ ਲੈ ਕੇ, ਉਪਦੇਸ਼ ਲੈ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰਨਾ ਹੈ। ਇਸ ਸ਼ਬਦ ਦੇ ਉੱਤੇ ਅੱਜ ਸੰਗਤ ਦੇ ਨਾਲ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਮਾਝ ਰਾਗ ਦੀ ਵਾਰ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਵਾਰ ਦਾ ਅਸਲ ਰੂਪ ਪੌੜੀਆਂ ਹੀ ਹਨ। ਸ਼ਲੋਕ ਗੁਰੂ ਅਰਜਨ ਪਾਤਸ਼ਾਹ ਸਾਹਿਬ ਜੀ ਨੇ ਨਾਲ ਲਗਾਏ ਹਨ। ਜੋ ਸ਼ਲੋਕ ਵਾਰਾਂ ਦੀਆਂ ਪੌੜੀਆਂ ਤੋਂ ਵੱਧ ਗਏ, ਉਹਨਾਂ ਦਾ ਸਿਰਲੇਖ ਹੀ ਵੱਖਰਾ ਰੱਖ ਦਿੱਤਾ ਗਿਆ, ਸ਼ਲੋਕ ਵਾਰਾਂ ਤੇ ਵਧੀਕ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੀਰਲੇ ਪੰਨਿਆਂ ਤੇ ਅੰਕਿਤ ਹੈ। ਮਾਝ ਰਾਗ ਦੀ ਵਾਰ ਦਾ ਮੁੱਖ ਭਾਵ ਕਰਤਾਰ ਦੇ ਰਚੇ ਬਹੁ ਰੰਗੀ ਜਗਤ ਦੀ ਮਮਤਾ ਮਨੁੱਖ ਲਈ ਦੁੱਖਾਂ ਦਾ ਮੂਲ ਕਾਰਨ ਹੈ। ਗੁਰੂ ਜੀ ਦੀ ਸ਼ਰਨ ਪੈ ਕੇ ਪ੍ਰਭੂ ਦੇ ਗੁਣਾਂ ਦੀ ਵਿਚਾਰ ਕੀਤਿਆਂ ਹੀ ਇਸ ਤੋਂ ਬਚ ਸਕੀਦਾ ਹੈ। ਜੰਗਲਵਾਸ, ਵਿਦਿਆ, ਉੱਚ ਜਾਤ, ਧਾਰਮਿਕ ਭੇਖ, ਪਾਠ ਜਾਂ ਕੋਈ ਸਿਆਣਪ ਚਤੁਰਾਈ ਇਸ ਤੋਂ ਬਚਾ ਨਹੀਂ ਸਕਦੇ। ਇਸ ਲਈ ਪ੍ਰਭੂ ਦੇ ਦਰ ਤੇ ਸਾਨੂੰ ਹਮੇਸ਼ਾ ਗੁਰੂ ਦੀ ਸ਼ਰਨ, ਸ਼ਬਦ ਵਿਚਾਰ, ਪਰਮਾਤਮਾ ਦੇ ਗੁਣਾਂ ਦੀ ਮੰਗ ਹੀ ਕਰਨੀ ਚਾਹੀਦੀ ਹੈ। ਮੈਂ ਇਸ ਲਾਈਨ ਨੂੰ ਫਿਰ ਦੁਹਰਾ ਦਿਆਂ, ਪਰਮਾਤਮਾ ਦੇ ਦਰ ਉੱਤੋਂ ਸਾਨੂੰ ਕੇਵਲ ਗੁਰੂ ਦੀ ਸ਼ਰਨ, ਸ਼ਬਦ ਵਿਚਾਰ, ਪਰਮਾਤਮਾ ਦੇ ਗੁਣਾਂ ਦੀ ਮੰਗ ਹੀ ਕਰਨੀ ਚਾਹੀਦੀ ਹੈ। ਇਸ ਵਾਰ ਦੀ ਬਾਰ੍ਹਵੀਂ ਪੌੜੀ ਦੇ ਦੋ ਸ਼ਲੋਕਾਂ ਦਾ ਆਧਾਰ ਬਣਾ ਕੇ ਸ਼ਬਦ ਦੀ ਵਿਚਾਰ ਤੋਂ ਰੱਬੀ ਗੁਣਾਂ ਦੁਆਰਾ ਆਪਣੇ ਆਪ ਨੂੰ ਖੋਟਿਓਂ ਖਰੇ ਬਣਾਉਣ ਦਾ ਸੱਦਾ ਹੈ। ਖੋਟੇ ਸਿੱਕੇ ਖਜ਼ਾਨੇ ਵਿੱਚ ਨਹੀਂ ਰੱਖੇ ਜਾਂਦੇ, ਅਸਲੀ ਸਿੱਕਿਆਂ ਦੀ ਹੀ ਸੰਭਾਲ ਕੀਤੀ ਜਾਂਦੀ ਹੈ। ਖੋਟੇ ਸਿੱਕੇ ਜ਼ਿਆਦਾ ਚਮਕਦੇ ਹਨ, ਪਰ ਪਰਖ ਉਹ ਕੀ ਕਰ ਸਕਦਾ ਹੈ ਜਿਸ ਨੂੰ ਪਹਿਚਾਣ ਨਾ ਹੋਵੇ। ਇਹਨਾਂ ਵਾਕਾਂ ਦੀ ਵਿਚਾਰ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਘਟਨਾ ਨੂੰ ਧਿਆਨ ਵਿੱਚ ਲਿਆਉਣਾ ਲਿਆਂਦਾ ਜਾਏ ਤਾਂ ਹੋਰ ਵੀ ਸੌਖੇ ਢੰਗ ਨਾਲ ਸਮਝ ਆ ਸਕਦੀ ਹੈ। ਕਹਿੰਦੇ ਨੇ ਹੀਰਿਆਂ ਦਾ ਵਪਾਰ ਕਰਨ ਵਾਲਾ ਵਪਾਰੀ ਮਰ ਗਿਆ। ਉਸ ਦਾ ਲੜਕਾ ਆਪਣੀ ਮਾਂ ਪਾਸੋਂ ਬਾਪ ਦੇ ਰੱਖੇ ਹੋਏ ਹੀਰੇ ਲੈ ਕੇ ਆਪਣੇ ਚਾਚਾ ਜੀ ਦੀ ਦੁਕਾਨ ਤੇ ਵੇਚਣ ਲਈ ਗਿਆ।
ਚਾਚਾ ਜੀ ਨੇ ਦੇਖਿਆ ਕਿ ਇਹ ਤਾਂ ਸਾਰੇ ਹੀਰੇ ਨਕਲੀ ਚੁੱਕੀ ਫਿਰਦਾ ਹੈ। ਜੇ ਇਸ ਨੂੰ ਮੈਂ ਅੱਜ ਕਿਹਾ ਕਿ ਬੇਟਾ ਜੀ, ਇਹ ਹੀਰੇ ਸਾਰੇ ਨਕਲੀ ਹਨ, ਤਾਂ ਇਸ ਨੇ ਤੇ ਇਸ ਦੀ ਮਾਂ ਨੇ ਆਪਣਾ ਆਖਣਾ ਹੈ, ਇੱਕ ਬਾਪ ਮਰ ਗਿਆ, ਦੂਜਾ ਸ਼ਰੀਕਾ ਹੋਣ ਦੇ ਨਾਤੇ ਸਾਡੇ ਅਸਲੀ ਹੀਰਿਆਂ ਨੂੰ ਨਕਲੀ ਦੱਸ ਦੱਸੀ ਜਾਂਦਾ ਹੈ। ਚਾਚਾ ਜੀ ਨੇ ਦੂਰ ਦੀ ਸੋਚ ਕੇ ਆਖਿਆ, ਭਤੀਜ ਪੁੱਤਰ, ਅਜੇ ਹੀਰਿਆਂ ਦਾ ਭਾਅ ਠੀਕ ਨਹੀਂ, ਮਾਰਕੀਟ ਠੀਕ ਨਹੀਂ, ਇਸ ਲਈ ਇਹਨਾਂ ਹੀਰਿਆਂ ਨੂੰ ਘਰ ਰੱਖਿਓ। ਤੁਸੀਂ ਮੇਰੀ ਦੁਕਾਨ ਤੇ ਕੰਮ ਕਰੋ, ਜਦੋਂ ਭਾਅ ਠੀਕ ਹੋ ਜਾਏਗਾ ਉਸ ਵੇਲੇ ਹੀਰਿਆਂ ਨੂੰ ਵੇਚ ਲਿਆ ਜਾਏਗਾ। ਚਾਚਾ ਜੀ ਨੇ ਉਸ ਬੱਚੇ ਨੂੰ ਹੀਰੇ ਪਰਖਣ ਤੇ ਰੱਖ ਲਿਆ। ਹੀਰੇ ਪਰਖਦਿਆਂ ਪਰਖਦਿਆਂ ਬੱਚੇ ਨੂੰ ਸਮਝ ਆ ਗਈ ਕਿ ਅਸਲੀ ਹੀਰੇ ਕਿਹੜੇ ਹਨ ਤੇ ਨਕਲੀ ਹੀਰੇ ਕਿਹੜੇ ਹਨ। ਇਹ ਸਮਝ ਪੈਂਦਿਆਂ ਹੀ ਬੱਚੇ ਨੇ ਘਰ ਆ ਕੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਪਿਤਾ ਜੀ ਦੇ ਰੱਖੇ ਹੋਏ ਹੀਰੇ ਸਾਰੇ ਹੀ ਨਕਲੀ ਹਨ, ਇਹਨਾਂ ਹੀਰਿਆਂ ਨੂੰ ਬਾਹਰ ਸੁੱਟ ਦਿਓ, ਇਹ ਕਿਸੇ ਕੰਮ ਨਹੀਂ। ਮਾਂ ਪੁੱਤ ਦੋਨੋਂ ਜਾਣੇ ਗੱਲ ਸਮਝ ਗਏ ਤੇ ਚਾਚੇ ਦੀ ਦੁਕਾਨ ਤੇ ਆਏ। ਕਹਿਣ ਲੱਗੇ, ਵੀਰਾ, ਜੇ ਤੈਨੂੰ ਪਹਿਲਾਂ ਪਤਾ ਸੀ ਕਿ ਇਹ ਹੀਰੇ ਨਕਲੀ ਹਨ ਤਾਂ ਤੁਸੀਂ ਉਸ ਵੇਲੇ ਹੀ ਕਹਿ ਦਿੰਦੇ, ਅਸੀਂ ਐਵੇਂ ਹੀ ਨਕਲੀ ਹੀਰਿਆਂ ਨੂੰ ਸਾਂਭਦੇ ਰਹੇ ਹਾਂ। ਮੈਂ ਤਾਂ ਕਿਤੇ ਆਈ ਗਈ ਵੀ ਨਹੀਂ ਰਿਸ਼ਤੇਦਾਰ ਦੇ ਕਿ ਮਗਰੋਂ ਕੋਈ ਹੀਰੇ ਚੋਰੀ ਕਰਕੇ ਨਾ ਲੈ ਜਾਏ। ਚਾਚੇ ਨੇ ਬਹੁਤ ਹੀ ਕਮਾਲ ਦਾ ਉੱਤਰ ਦਿੱਤਾ, ਆਖਿਆ, ਜੇ ਮੈਂ ਉਸ ਦਿਨ ਤੁਹਾਨੂੰ ਮਾਂ ਪੁੱਤਾਂ ਨੂੰ ਇਹ ਕਹਿ ਦਿੰਦਾ ਕਿ ਇਹ ਹੀਰੇ ਨਕਲੀ ਹਨ, ਤੁਸਾਂ ਸਾਰਿਆਂ ਨੇ ਇਹ ਆਖਣਾ ਸੀ, ਸੋਚਣਾ ਸੀ, ਇੱਕ ਵਿਚਾਰੇ ਦਾ ਪਿਤਾ ਮਰ ਗਿਆ, ਦੂਸਰਾ ਚਾਚੇ ਨੇ ਸਾਡੇ ਅਸਲੀ ਹੀਰਿਆਂ ਨੂੰ ਵੀ ਨਕਲੀ ਕਹਿ ਦਿੱਤਾ, ਸ਼ਰੀਕਾ ਜੋ ਹੋਇਆ। ਮੈਂ ਚਾਹੁੰਦਾ ਸੀ ਕਿ ਬੱਚਾ ਖੁਦ ਇਹ ਫੈਸਲਾ ਕਰੇ, ਅਸਲ ਕੀ ਹੈ, ਨਕਲ ਕੀ ਹੈ। ਅੱਜ ਮੈਨੂੰ ਵੀ ਇਹ ਤਾਂ ਖੁਸ਼ੀ ਹੈ ਕਿ ਜੇ ਭਤੀਜ ਨੂੰ ਇਹ ਸਮਝ ਆ ਗਈ ਕਿ ਅਸਲ ਤੇ ਨਕਲ ਵਿੱਚ ਫਰਕ ਕੀ ਹੈ। ਇਸ ਸਾਰੀ ਘਟਨਾ ਇਹ ਸਾਰੀ ਘਟਨਾ ਜਿਹੜੀ ਹੈ ਸਿੱਖ ਕੌਮ ਤੇ ਢੁਕਦੀ ਹੈ। ਜਿਨ੍ਹਾਂ ਨਕਲੀ ਕਰਮਕਾਂਡਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਨੇ ਰੱਦ ਕੀਤਾ ਸੀ, ਅੱਜ ਉਹ ਹੀ ਕਰਮਕਾਂਡ ਸਿੱਖੀ ਵਿੱਚ ਪ੍ਰਧਾਨ ਹੋ ਗਏ ਹਨ। ਗੁੰਮਰਾਹਕੁਨ ਇਤਿਹਾਸ ਦੀਆਂ ਸਾਖੀਆਂ, ਗੁਰਬਾਣੀ ਦੇ ਭਾਵ ਅਰਥਾਂ ਨੂੰ ਉਲਟਾ ਕੇ ਪੇਸ਼ ਕਰਨਾ ਸੰਤ ਲਾਣੇ ਦਾ ਮੁੱਖ ਮਕਸਦ ਤੇ ਮੁੱਖ ਧੰਦਾ ਰਹਿ ਗਿਆ। ਸਾਡੀਆਂ ਸਿਰਮੌਰ ਜਥੇ ਜਥੇਬੰਦੀਆਂ ਬ੍ਰਾਹਮਣੀ ਕਰਮਕਾਂਡ ਨੂੰ ਵੀ ਮਾਤ ਪਾ ਗਈਆਂ।
ਵਿਗਿਆਨ ਸਿਧਾਂਤ ਦੇ ਭਾਵ ਅਰਥ ਨੂੰ ਸਾਹਮਣੇ ਰੱਖ ਕੇ ਗੁਰਬਾਣੀ ਦੇ ਅਰਥ ਬੋਧ ਨੂੰ ਸਮਝਦਿਆਂ ਇਹ ਸਮਝ ਆਉਂਦੀ ਹੈ ਕਿ ਸਿੱਖੀ ਵਿੱਚ ਨਕਲ ਕੀ ਹੈ ਤੇ ਅਸਲ ਕੀ ਹੈ। ਇਸ ਪੌੜੀ ਦੇ ਇੱਕ ਸ਼ਲੋਕ ਵਿੱਚ ਅਸੀਂ ਪੁੱਤਰਾਂ ਦੁਆਰਾ ਸੰਸਾਰ ਵਿੱਚ ਆਪਣੇ ਖਾਨਦਾਨ ਨੂੰ ਵਧਾਉਣ ਤੇ ਹੀ ਜ਼ੋਰ ਦਿੰਦੇ ਰਹੇ ਹਾਂ। ਖੋਟੀਆਂ ਗੱਲਾਂ ਨੂੰ ਪੱਲੇ ਬੰਨ੍ਹਿਆ ਜਾ ਰਿਹਾ ਹੈ, ਅਸਲੀ ਤੋਂ ਕੰਨੀ ਕਤਰਾਈ ਜਾ ਰਹੀ ਹੈ। ਪਹਿਲੇ ਪੌੜੀ ਦੇ ਮੂਲ ਪਾਠ ਵੱਲ ਨਿਗਾਹ ਮਾਰਦੇ ਹਾਂ। ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ, ਇਹ ਖੋਟੇ ਇਹ ਖਰੇ ਆਪੇ ਪਰਖਣਹਾਰ। ਖਰੇ ਖਜ਼ਾਨੇ ਪਾਹੀਐ ਖੋਟੇ ਸੁੱਟੀਹੈ ਬਾਹਰ ਵਾਰ। ਖੋਟੇ ਸੱਚੀ ਦਰਗਾਹ ਸੁੱਟੀਹੈ, ਖੋਟੈ ਸੱਚੀ ਦਰਗਾਹ ਸੁੱਟੀਹੈ, ਕਿਸ ਆਗੇ ਕਰੇ ਪੁਕਾਰ। ਸਤਿਗੁਰ ਪਿੱਛੈ ਭਜ ਪਵੈ ਏਹਾ ਕਰਨੀ ਸਾਰ। ਸਤਿਗੁਰ ਖੋਟਿਓਂ ਖਰੇ ਕਰੇ ਸ਼ਬਦ ਸਵਾਰਣਹਾਰ। ਬਸ ਇਹੀ ਸਿਰਲੇਖ ਰੱਖਿਆ। ਸੱਚੀ ਦਰਗਾਹ ਮੰਨੀਅਨ ਗੁਰ ਕੈ ਪ੍ਰੇਮ ਪਿਆਰ। ਗਣਤ ਤਿਨਾਂ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ। ਪੰਨਾ ਇੱਕ ਸੌ ਤਰਤਾਲੀ। ਖੋਟੇ ਸਿੱਕੇ ਕਿਸੇ ਕੰਮ ਨਹੀਂ ਆਉਂਦੇ, ਉਹਨਾਂ ਨੂੰ ਹਮੇਸ਼ਾ ਖਜ਼ਾਨੇ ਤੋਂ ਬਾਹਰ ਸੁੱਟਿਆ ਜਾਂਦਾ ਹੈ। ਖੋਟਿਆਂ ਦੀ ਖੋਟ ਦੂਰ ਕਰਨ ਲਈ ਅਗਨੀ ਪ੍ਰੀਖਿਆ ਵਿੱਚੋਂ ਦੀ ਉਹਨਾਂ ਨੂੰ ਲੰਘਣਾ ਪੈਂਦਾ ਹੈ। ਮਨੁੱਖ ਦੀ ਖੋਟ ਦੂਰ ਕਰਨ ਲਈ ਸ਼ਬਦ ਦੀ ਪ੍ਰੀਖਿਆ ਦਾ ਮਾਪਦੰਡ ਰੱਖਿਆ ਗਿਆ ਹੈ। ਸ਼ਬਦ ਦੀਆਂ ਆਰੰਭਕ ਤੁਕਾਂ ਵੱਲ ਧਿਆਨ ਮਾਰਿਆਂ ਪਤਾ ਚੱਲਦਾ ਹੈ ਕਿ ਸੰਸਾਰ ਪ੍ਰਮਾਤਮਾ ਦੇ ਬੱਝਵੇਂ ਨਿਯਮ ਅਧੀਨ ਉਸਰਿਆ ਹੋਇਆ ਹੈ। ਹੌਲੀ-ਹੌਲੀ ਇਸ ਦਾ ਵਿਕਾਸ ਹੋਇਆ। ਹਰ ਪੈਦਾ ਹੋਣ ਵਾਲੀ ਚੀਜ਼ ਸਮੇਂ ਅਨੁਸਾਰ ਆਪਣੇ ਆਪ ਪੈਦਾ ਹੋ ਰਹੀ ਹੈ। ਮਨੁੱਖਤਾ ਵੀ ਇਸੇ ਨਿਯਮ ਅਧੀਨ ਵਿਕਾਸਸ਼ੀਲ ਹੈ। ਅਟਲ ਨਿਯਮਾਂ ਅਧੀਨ ਹੀ ਅਸੀਂ ਖੋਟੇ ਜਾਂ ਖਰੇ ਬਣਦੇ ਹਾਂ। ਖੋਟੇ ਜਾਂ ਖਰੇ ਬਣਨ ਵਿੱਚ ਰੱਬ ਦਾ ਕੋਈ ਕਸੂਰ ਨਹੀਂ ਹੈ। ਇਹ ਤਾਂ ਆਦਮੀ ਤੇ ਨਿਰਭਰ ਕਰਦਾ ਹੈ ਕਿ ਇਸ ਨੇ ਰਸਤਾ ਕਿਹੜਾ ਅਖਤਿਆਰ ਕਰਨਾ ਹੈ। ਜਿਹੜੇ ਰਸਤੇ ਵੀ ਚੱਲ ਪਿਆ, ਮੰਜ਼ਿਲ ਉਹੀ ਆ ਜਾਣੀ ਹੈ। ਰਸਤਾ ਅਪਣਾਉਣ ਤੋਂ ਪਹਿਲਾਂ ਖੋਟੇ ਖਰੇ ਦੀ ਵਿਚਾਰ ਕਰ ਲਈ ਜਾਏ ਤਾਂ ਖੋਟਿਆਂ ਤੋਂ ਬਚਿਆ ਜਾ ਸਕਦਾ ਹੈ। ਖੋਟਿਆਂ ਦਾ ਭਾਵ ਮਨੁੱਖੀ ਮਹੱਤਤਾ ਦੇ ਮਾਪਦੰਡ ਤੋਂ ਥੱਲੇ ਵਿਚਰਨਾ ਮੰਨਿਆ ਗਿਆ ਹੈ। ਖੋਟਿਆਂ ਦਾ ਭਾਵ ਮਨੁੱਖੀ ਮਹੱਤਤਾ ਦੇ ਮਾਪਦੰਡ ਤੋਂ ਥੱਲੇ ਵਿਚਰਨਾ ਮੰਨਿਆ ਗਿਆ ਹੈ। ਆਪੇ ਪਰਖਣਹਾਰ ਮਨੁੱਖ ਦੀਆਂ ਮਨੁੱਖਤਾ ਦੀਆਂ ਉੱਚੀਆਂ ਕਦਰਾਂ ਕੀਮਤਾਂ ਵਾਲਾ ਅਟਲ ਨਿਯਮ, ਜਿਸ ਰਾਹੀਂ ਇਹ ਪਤਾ ਚੱਲਦਾ ਹੈ ਮਨੁੱਖ ਮਨੁੱਖ ਵਿੱਚ ਅੰਤਰ ਕੀ ਹੈ। ਖਰੇ ਖਜ਼ਾਨੇ ਪਾਹੀਏ ਸਮਾਜਿਕ ਭਾਈਚਾਰਕ ਸਾਂਝ ਵਿੱਚ ਮਹੱਤਤਾ ਗੁਣਵੱਤਾ ਦੀ ਗੱਲ ਕੀਤੀ ਗਈ ਹੈ। ਖਰੇ ਖਜ਼ਾਨੇ ਪਾਹੀਏ, ਇਹ ਤੇ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਖੋਟੇ ਸਿੱਕੇ ਨੇ ਉਹ ਬਾਹਰ ਕੱਢੇ ਜਾਂਦੇ ਨੇ। ਨਕਲੀ ਰੁਪਈਆ ਅੱਜ ਵੀ ਬੈਂਕ ਵਿੱਚ ਜਮ੍ਹਾਂ ਕਰਾਉਣ ਜਾਓ ਤੇ ਮੈਨੇਜਰ ਜਾਂ ਕੈਸ਼ੀਅਰ ਕੱਢ ਕੇ ਪਾਸੇ ਰੱਖ ਦਿੰਦਾ, ਜਿਹੜੇ ਅਸਲੀ ਨੋਟ ਆ ਉਹੀ ਰੱਖਦਾ। ਹੁਣ ਇਹ ਗੱਲ ਤਾਂ ਬਾਹਰ ਦੁਨਿਆਵੀ ਤੌਰ ਤੇ ਸਵਾਲ ਪੈਦਾ ਹੁੰਦਾ ਹੈ, ਗੁਰਬਾਣੀ ਦਾ ਸਾਡੇ ਲਈ ਕੀ ਮੈਸੇਜ ਹੈ, ਗੁਰਬਾਣੀ ਸਾਨੂੰ ਕੀ ਸੁਨੇਹਾ ਦਿੰਦੀ ਹੈ। ਹੁਣ ਖਰੇ ਖਜ਼ਾਨੇ ਪਾਹੀਏ ਦਾ ਕੀ ਅਰਥ ਹੈ? ਅਸੀਂ ਭਾਵ ਅਰਥ ਇਸ ਦਾ ਇਹ ਲਿਆ ਹੈ, ਸਮਾਜਿਕ ਭਾਈਚਾਰਕ ਸਾਂਝ ਵਿੱਚ ਮਹੱਤਤਾ ਗੁਣਵੱਤਾ ਦੀ ਗੱਲ ਕੀਤੀ ਗਈ ਹੈ। ਇੱਕ ਅਹਿਮ ਸਵਾਲ ਖੜਾ ਹੁੰਦਾ ਹੈ ਕਿ ਕੀ ਸਮਾਜ ਵਿੱਚ ਧੱਕੇ ਧੋੜੇ ਨਾਲ ਇਕੱਠੀ ਕੀਤੀ ਗਈ ਮਾਇਆ ਰਾਹੀਂ ਦਾਨ ਪੁੰਨ ਕਰਕੇ ਜਾਂ ਪਾਠ ਪੂਜਾ ਕਰਾ ਕੇ ਆਪਣੀ ਭੱਲ ਬਣਾਉਣ ਵਾਲਾ ਵੀ ਖਰਾ ਹੋ ਸਕਦਾ ਹੈ? ਨਹੀਂ, ਸਮਾਂ ਪੈਣ ਤੇ ਅਜਿਹੇ ਬੰਦਿਆਂ ਦਾ ਪਾਜ ਉਘੜਦਾ ਹੈ। ਉਹ ਕੱਖੋਂ ਹੌਲੇ ਹੋ ਜਾਂਦੇ ਹਨ। ਖੋਟੇ ਸਿੱਕੇ ਨੂੰ ਅਗਨੀ ਪ੍ਰੀਖਿਆ ਵਿੱਚੋਂ ਦੀ ਲੰਘ ਕੇ ਫਿਰ ਅਸਲੀ ਰੂਪ ਵਿੱਚ ਆਉਣਾ ਪੈਂਦਾ ਹੈ। ਸਤਿਗੁਰ ਜੀ ਸਤਿਗੁਰ ਵਿੱਚ ਅਜਿਹੀ ਅਥਾਹ ਕਲਾ ਹੈ ਜਿਸ ਰਾਹੀਂ ਹੌਲੇ ਜੀਵਨ ਵਾਲੇ ਮਨੁੱਖ ਨੂੰ, ਹੌਲੇ ਜੀਵਨ ਵਾਲੇ ਜੀਵਾਂ ਨੂੰ ਸ਼ਬਦ ਦੇ ਪਰਪੱਕ ਗਿਆਨ ਦੁਆਰਾ ਖਰੇ ਬਣਾ ਦਿੰਦਾ ਹੈ। ਗੁਰੂ ਦੇ ਪ੍ਰੇਮ ਦਾ ਵਲਵਲਾ ਜ਼ਰੂਰੀ ਕਰਾਰ ਦਿੱਤਾ ਗਿਆ ਹੈ। ਸਿੱਕੇ ਵਿੱਚੋਂ ਖੋਟ ਨੂੰ ਦੂਰ ਕਰਨਾ ਹੈ, ਖੋਟੇ ਆਦਮੀ ਦੀ ਖੋਟ ਨੂੰ ਦੂਰ ਕਰਨਾ ਹੈ। ਪਹਿਲਾਂ ਪਹਿਲੂ ਇੱਕ ਹੀ ਰੱਖਿਆ ਹੈ, ਚਾਹੇ ਸਿੱਕਾ ਹੈ ਚਾਹੇ ਮਨੁੱਖ ਹੈ। ਬੰਦੇ ਨੂੰ ਅਹਿਸਾਸ ਹੋ ਜਾਏ ਮੇਰੇ ਮਨ ਵਿੱਚ ਖੋਟ ਹੈ, ਮੈਂ ਆਪਣੇ ਆਪ ਨੂੰ ਬਦਲ ਲੈਣਾ ਹੈ। ਉਂਝ ਹਰ ਜੀਵ ਦਾ ਇਹ ਵੀ ਜ਼ੋਰ ਲੱਗਿਆ ਹੁੰਦਾ ਹੈ ਕਿ ਦੂਸਰੇ ਹੀ ਬਦਲੇ ਜਾਣ, ਮੈਨੂੰ ਆਪਣੇ ਆਪ ਨੂੰ ਬਦਲਣ ਦੀ ਜ਼ਰੂਰਤ ਨਹੀਂ, ਮੈਂ ਤੇ ਠੀਕ ਠਾਕ ਹਾਂ। ਬਖਸ਼ਿਆ ਗਿਆ ਹੀ ਪ੍ਰਮਾਤਮਾ ਦੀ ਬਖਸ਼ਿਸ਼ ਦਾ ਪਾਤਰ ਹੈ। ਅਜਿਹਿਆਂ ਦੀ ਦੰਦ ਕਥਾ ਕੋਈ ਕਿਉਂ ਕਰੇਗਾ? ਪਰਮਾਤਮਾ ਜ਼ਰੇ ਜ਼ਰੇ ਵਿੱਚ ਵਿਆਪਕ ਹੋਣ ਕਰਕੇ ਇਸ ਧਰਤੀ ਨੂੰ ਰੱਬੀ ਦਰਗਾਹ ਮੰਨਿਆ ਗਿਆ ਹੈ। ਖਰੇ ਖਜ਼ਾਨੇ ਪਾਹੀਏ ਇਸ ਜੀਵਨ ਕਾਲ ਅੰਦਰ ਪ੍ਰਵਾਨਗੀ ਮੰਨੀ ਗਈ ਹੈ। ਮਨੁੱਖ ਆਪਣੇ ਸੁਭਾਅ ਕੀਤੇ ਕਰਮ ਕਰਕੇ ਦੂਰ ਜਾਂ ਨੇੜੇ ਹੈ। ਖੋਟੀ ਬੁੱਧੀ ਨੂੰ ਖਰੀ ਕਰਨ ਦਾ ਸੁਝਾਅ ਦਿੱਤਾ ਗਿਆ ਹੈ। ਇਸ ਪੌੜੀ ਵਿੱਚ ਜੀਵਨ ਅੰਦਰ ਆਏ ਹੌਲੇਪਨ ਨੂੰ ਗੁਰੂ ਜੀ ਦੇ ਸ਼ਬਦ ਰਾਹੀਂ ਦੂਰ ਕਰਨ ਦਾ ਨੁਕਤਾ ਸਮਝਾਇਆ ਹੈ।
ਪੌੜੀ ਵਿੱਚ ਆਏ ਸ਼ਲੋਕਾਂ ਨੂੰ ਨਿਗਾਹ ਵਿੱਚ ਲਿਆਉਂਦਿਆਂ ਹੋਰ ਵੀ ਕਈ ਪਹਿਲੂ ਉਘੜ ਕੇ ਸਾਹਮਣੇ ਆਉਂਦੇ ਹਨ। ਧਰਮ ਦੀ ਦੁਨੀਆ ਅੰਦਰ ਕਈ ਪ੍ਰਕਾਰ ਦੇ ਝੱਖ ਮਾਰ ਰਹੇ ਹਾਂ, ਲੋੜ ਨਾਲੋਂ ਜ਼ਿਆਦਾ ਗਿਆਨ ਦੇ ਪ੍ਰਵਾਹ ਚੱਲ ਰਹੇ ਹਨ। ਮੂਰਖ ਮਨੁੱਖ ਆਪਣੀ ਖੋਟੀ ਮੱਤ ਛੱਡਣ ਲਈ ਕਦਾਚਿਤ ਤਿਆਰ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਜੀ ਦਾ ਪੂਰਾ ਸ਼ਲੋਕ ਇਸ ਪ੍ਰਕਾਰ ਹੈ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ਼, ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ, ਕੁੱਤੇ ਚੰਦਨ ਲਾਈਐ, ਬੀਸੋ ਕੁੱਤੀ ਧਾਤ, ਬੋਲਾ ਜੇ ਸਮਝਾਈਐ, ਪੜ੍ਹੀਐ ਸਿਮਰਤ ਪਾਠ, ਅੰਧਾ ਚਾਨਣ ਰਖੀਐ, ਦੀਵੇ ਬਲੇ ਪਚਾਸ, ਚੌਨੇ ਸੋਇਨਾ ਪਾਹੀਐ, ਚੁਣ ਚੁਣ ਖਾਵੈ ਘਾਸ, ਲੋਹਾ ਮਾਰਨ ਪਾਈਐ, ਢਹੇ ਨਾ ਹੋਏ ਕਪਾਸ, ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼। ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼। ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਪੰਡਤਾਂ ਵੱਲੋਂ ਗਿਆਨ ਦੇ ਪ੍ਰਵਾਹ ਚਲਾਏ ਜਾ ਰਹੇ ਸਨ, ਪਰ ਇਸ ਗਿਆਨ ਦੇ ਪ੍ਰਭਾਵ ਦੁਆਰਾ ਸਵਰਗ ਦਾ ਲਾਲਚ ਤੇ ਨਰਕ ਦਾ ਡਰਾਵਾ ਦੇ ਕੇ ਆਮ ਲੋਕਾਈ ਦੀ ਹੱਡ ਚੀਰਵੀਂ ਮਿਹਨਤ ਨੂੰ ਬੇਦਰਦੀ ਨਾਲ ਇਹ ਲੁੱਟ ਰਹੇ ਸਨ ਜਾਂ ਬੇਦਰਦੀ ਨਾਲ ਲੁੱਟਿਆ ਜਾ ਰਿਹਾ ਸੀ। ਆਮ ਮਨੁੱਖ ਇਸ ਲੁੱਟ ਵਿੱਚੋਂ ਬਾਹਰ ਨਿਕਲਣਾ ਚਾਹੁੰਦਾ ਸੀ। ਬ੍ਰਾਹਮਣ ਦੇ ਇਸ ਲੋਟੂ ਗਿਆਨ ਤੋਂ ਮਨੁੱਖ ਸਤਿਆ ਪਿਆ ਸੀ, ਪਰ ਬਾਹਰ ਆਉਣ ਲਈ ਇਸ ਨੂੰ ਸਿੱਧੇ ਸਾਦੇ ਗਿਆਨ ਦੀ ਜ਼ਰੂਰਤ ਸੀ। ਗੁਰੂ ਨਾਨਕ ਸਾਹਿਬ ਜੀ ਨੇ ਲੋਕ ਬੋਲੀ ਵਿੱਚ ਨਿਰਮਲ ਜੀਵਨ ਜਾਚ ਦਾ ਗਿਆਨ ਦਿੱਤਾ, ਜੋ ਆਮ ਲੋਕਾਈ ਨੇ ਫਟਾਫਟ ਅਪਣਾ ਲਿਆ, ਪਰ ਪੁਜਾਰੀ ਜਮਾਤ ਜਿਨ੍ਹਾਂ ਦੇ ਹੱਡ ਹਰਾਮ ਹੋ ਚੁੱਕੇ ਸਨ, ਇਸ ਗਿਆਨ ਨੂੰ ਲੈਣ ਲਈ ਤਿਆਰ ਨਾ ਹੋਏ। ਸਾਡੇ ਸਾਹਮਣੇ ਅੱਜ ਵੀ ਓਡਾ ਓਡਾ ਸਵਾਲ ਹੀ ਖੜਾ ਹੈ। ਗੁਰਬਾਣੀ ਗਿਆਨ ਦੇ ਰਹੀ ਹੈ, ਪਰ ਅਸੀਂ ਕਰਮ ਕਾਂਡ ਵੱਲ ਵੱਧਦੇ ਹੀ ਜਾ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਮੱਛੀ, ਪੰਛੀ, ਪੱਥਰ, ਖੁਸਰਾ, ਕੁੱਤਾ, ਬੋਲਾ, ਅੰਨ੍ਹਾ ਤੇ ਪਸ਼ੂ ਦੀ ਗੱਲ ਕਰਦਿਆਂ ਮੂਰਖ ਦਾ ਸੁਭਾਅ ਸਾਡੇ ਸਾਹਮਣੇ ਰੱਖਿਆ ਹੈ। ਆਕਾਸ਼ ਪੰਛੀ ਤੇ ਕੋਈ ਪ੍ਰਭਾਵ ਨਹੀਂ ਪਾ ਸਕਦਾ, ਕਿਉਂਕਿ ਪੰਛੀ ਨੂੰ ਉੱਡਣਾ ਆਉਂਦਾ ਹੈ। ਜਿਸ ਨੇ ਆਪਣਾ ਆਪ ਹੀ ਅੱਗੇ ਰੱਖਿਆ ਹੋਵੇ, ਉਹ ਕਦੇ ਵੀ ਕਿਸੇ ਦਲੀਲ ਨੂੰ ਨਹੀਂ ਮੰਨਦਾ। ਪਾਣੀ ਵਿੱਚ ਰਹਿੰਦਿਆਂ ਮੱਛੀ ਆਜ਼ਾਦੀ ਨਾਲ ਤਰਦੀ ਹੈ। ਪਾਣੀ ਆਪਣੀ ਡੂੰਘਾਈ ਲੰਬਾਈ ਦਾ ਭੋਰਾ ਵੀ ਪ੍ਰਭਾਵ ਮੱਛੀ ਤੇ ਨਹੀਂ ਪਾ ਸਕਦਾ। ਵਿਸ਼ਾਲ ਆਕਾਸ਼ ਵਿੱਚ ਖੁੱਲੀਆਂ ਪੰਛੀਆਂ ਉਡਾਰੀਆਂ ਲਾਉਂਦਾ ਰਹਿੰਦਾ ਹੈ। ਪੰਛੀ ਆਕਾਸ਼ ਦੀ ਭੋਰਾ ਜਿੰਨੀ ਵੀ ਪਰਵਾਹ ਨਹੀਂ ਕਰਦਾ। ਕੱਕਰ ਪਾਲਾ ਕਿੰਨਾ ਪੈ ਜਾਏ, ਪੱਥਰ ਦਾ ਕੁਝ ਵੀ ਨਹੀਂ ਵਿਗਾੜ ਸਕਦਾ।
ਗ੍ਰਸਤ ਖੁਸਰੇ ਨੂੰ ਪ੍ਰਭਾਵਿਤ ਨਹੀਂ ਕਰ ਸਕਦੀ। ਚੰਦਨ ਦੀ ਕੀਮਤੀ ਸੁਗੰਧੀ ਕੁੱਤੇ ਨੂੰ ਨਵੀਂ ਅਕਲ ਨਹੀਂ ਦੇ ਸਕਦੀ। ਕੁੱਤਾ ਕਦੇ ਵੀ ਆਪਣਾ ਸੁਭਾਅ ਤਿਆਗਣ ਲਈ ਤਿਆਰ ਨਹੀਂ। ਬੋਲੇ ਆਦਮੀ ਨੂੰ ਰਾਗ ਵਿਦਿਆ ਜਾਂ ਧਾਰਮਿਕ ਪੁਸਤਕਾਂ ਦਾ ਗਿਆਨ ਦੇਣ ਦਾ ਕਿਤਨਾ ਯਤਨ ਕੀਤਾ ਜਾਏ, ਉਸ ਦੀ ਸਿਹਤ ਤੇ ਕੋਈ ਅਸਰ ਨਹੀਂ। ਅੰਨ੍ਹੇ ਆਦਮੀ ਅੱਗੇ ਹਜ਼ਾਰ ਵਾਟ ਦੇ ਬਲਬ ਜਗਾ ਕੇ ਰੱਖ ਦਿੱਤੇ ਜਾਣ ਤਾਂ ਕੀ ਅੰਨ੍ਹੇ ਨੂੰ ਚਾਨਣ ਹੋ ਜਾਏਗਾ? ਜਾਂ ਅੰਨ੍ਹੇ ਨੂੰ ਕਿਹਾ ਜਾਏ ਕਰ ਗੀਤਾ ਦਾ ਪਾਠ, ਕਰ ਫਲਾਣੀ ਪੁਸਤਕ ਦਾ ਪਾਠ, ਉਹ ਵਿਚਾਰਾ ਨਹੀਂ ਕਰੇਗਾ। ਪਸ਼ੂਆਂ ਅੱਗੇ ਸੋਨਾ ਖਿਲਾਰ ਦਿੱਤਾ ਜਾਏ ਤਾਂ ਵੀ ਉਹ ਵਿਚਾਰੇ ਘਾਹ ਹੀ ਚੁਣ ਚੁਣ ਕੇ ਖਾਣਗੇ। ਲੋਹੇ ਦਾ ਕੁਸ਼ਤਾ ਮਾਰ ਕੇ ਨਰਮ ਕਰ ਲਈਏ, ਕਦੇ ਕਪਾਹ ਵਰਗਾ ਨਹੀਂ ਬਣ ਸਕਦਾ। ਫਿਰ ਵੀ ਜਿਸ ਆਦਮੀ ਨੇ ਕਿਸੇ ਦਲੀਲ ਨੂੰ ਮੰਨਣਾ ਹੀ ਨਹੀਂ, ਉਹ ਜਦੋਂ ਵੀ ਬੋਲੇਗਾ ਸਦਾ ਨੁਕਸਾਨ ਕਰੇਗਾ। ਸਿਆਣੇ ਆਖਣਗੇ ਮੁਰਦਾ ਬੋਲਦਾ ਖੱਫਣ ਪਾੜਦਾ। ਆਮ ਕਰਕੇ ਸੈਮੀਨਾਰਾਂ ਵਿੱਚ ਬਹੁਤ ਖੁੱਲ੍ਹ ਕੇ ਵਿਚਾਰਾਂ ਹੁੰਦੀਆਂ ਹਨ। ਵਿਸ਼ਾ ਵਸਤੂ ਦੀ ਚੋਣ ਕਰਕੇ ਪੂਰੀ ਤਸੱਲੀ ਨਾਲ ਗੁਰਮਤਿ ਦੀਆਂ ਗੁੰਝਲਾਂ ਨੂੰ ਖੋਲ੍ਹਣ ਦਾ ਯਤਨ ਕੀਤਾ ਜਾਂਦਾ ਹੈ। ਜਿਸ ਆਦਮੀ ਨੇ ਸਾਰੀ ਜ਼ਿੰਦਗੀ ਵਿੱਚ ਹਨੇਰਾ ਢੋਇਆ ਹੁੰਦਾ ਹੈ, ਉਹ ਕਦੇ ਵੀ ਕਿਸੇ ਦਲੀਲ ਨੂੰ ਮੰਨਣ ਲਈ ਤਿਆਰ ਨਹੀਂ। ਆਪੂ ਬਣਿਆ ਚੌਧਰੀ ਦੋ ਬੋਲ ਬੋਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਲਾ ਬੱਕਰੇ ਝਟਕਾਏ ਸਨ ਕਿ ਸਿਰ ਵੱਢੇ ਸੀ? ਲਓ, ਸੈਮੀਨਾਰ ਤੇ ਸਾਰਾ ਪਾਣੀ ਫੇਰ ਦਿੱਤਾ ਦੋ ਗੱਲਾਂ ਕਰਕੇ। ਵਿਚਾਰ ਚੱਲ ਰਹੀ ਹੈ ਸਚਿਆਰ ਦੀ, ਪਰ ਗੱਲ ਕਰ ਰਿਹਾ ਉਹ ਹੋਰ ਦੀ। ਗੱਲ ਚੱਲ ਰਹੀ ਹੈ ਗੁਰਬਾਣੀ ਵਿੱਚ ਹੁਕਮ ਦਾ ਕਨਸੈਪਟ ਕੀ ਹੈ, ਤੇ ਸਵਾਲ ਪੁੱਛਿਆ ਜਾ ਰਿਹਾ ਜੀ ਗੁਰੂ ਗੋਬਿੰਦ ਸਿੰਘ ਦੇ ਵਿਆਹ ਕਿੰਨੇ ਹੋਏ ਸੀ? ਲਓ, ਕਮਾਲ ਦੀ ਗੱਲ ਹੈ ਵੀ ਤੂੰ ਅਜੇ ਇਹਨਾਂ ਗੱਲਾਂ ਤੋਂ ਉੱਪਰ ਉੱਠਿਆ ਹੀ ਨਹੀਂ ਹੈ। ਕਮਾਲ ਦੀ ਬਾਤ ਹੈ। ਇਸ ਵਾਸਤੇ ਸਾਰੀ ਵਿਚਾਰ ਤੇ ਇਹ ਲੋਕ ਪਾਣੀ ਫੇਰ ਦਿੰਦੇ ਹਨ। ਵਿਚਾਰ ਕੋਈ ਹੋਰ ਚੱਲ ਰਹੀ ਹੁੰਦੀ ਹੈ ਤੇ ਪੁੱਛਿਆ ਕੁਝ ਹੋਰ ਜਾ ਰਿਹਾ ਹੈ। ਸਾਡਾ ਮੇਰਾ ਜ਼ਿੰਦਗੀ ਦਾ ਜਿਹੜਾ ਤਜਰਬਾ ਹੈ, ਅੱਜ ਗੁਰਦੁਆਰਿਆਂ ਵਿੱਚ ਵੀ ਜਿਹੜੀ ਸ਼ਬਦ ਦੀ ਵਿਚਾਰ ਕਰਕੇ ਹਟੇ ਆ, ਉਹਦੇ ਉੱਤੇ ਕਦੇ ਕਿਸੇ ਨੇ ਵਿਚਾਰ ਨਹੀਂ ਕੀਤੀ। ਜਿਹੜੀ ਉਹਨੂੰ ਵਿਚਾਰ ਆਉਂਦੀ ਆ ਉਹ ਪੁੱਛੇਗਾ। ਫਿਰ ਪੁੱਛਣ ਦਾ ਢੰਗ ਇਹਨਾਂ ਦਾ ਪਤਾ ਕੀ ਹੁੰਦਾ ਹੈ? ਆਮ ਕਰਕੇ ਜੋ ਮੇਰਾ ਤਜਰਬਾ ਹੈ, ਭਾਈ ਸਾਹਿਬ ਜੀ ਸਾਨੂੰ ਕੁਝ ਵੀ ਨਹੀਂ ਆਉਂਦਾ, ਤੁਸੀਂ ਵਿਚਾਰ ਬੜੇ ਸੋਹਣੇ ਦਿੱਤੇ ਨੇ, ਬੜਾ ਮਨ ਨੂੰ ਆਨੰਦ ਆਇਆ, ਇੱਕ ਮਨ ਵਿੱਚ ਥੋੜ੍ਹੀ ਜਿਹੀ ਸ਼ੰਕਾ ਹੈ, ਦੱਸੋ ਜੀ ਸ਼ੰਕਾ ਦੂਰ ਕਰ ਲੈਂਦੇ ਹਾਂ। ਇਹ ਆਹ ਸ਼ੰਕਾ ਜੀ ਸਾਡੀ, ਤੇ ਉਹਨੂੰ ਦੱਸਿਆ ਜਾਵੇ ਵੀ ਗੁਰਮਤਿ ਆਹ ਕਹਿੰਦੀ ਹੈ। ਨਹੀਂ ਨਹੀਂ ਮੈਂ ਤਾਂ ਇਸ ਤਰ੍ਹਾਂ ਪੜ੍ਹਿਆ। ਫਿਰ ਅਗਲਾ ਸਵਾਲ ਮੇਰਾ ਇਹ ਹੁੰਦਾ ਵੀ ਭਾਈ ਸਾਹਿਬ ਮੈਨੂੰ ਤੁਸੀਂ ਦੱਸਣ ਵਾਸਤੇ ਆਏ ਹੋ ਕਿ ਪੁੱਛਣ ਵਾਸਤੇ ਆਏ ਹੋ? ਜਿਹੜੇ ਪੁੱਛਣ ਵਾਸਤੇ ਆਏ ਹੋ ਇਹਦਾ ਉੱਤਰ ਇਹੀ ਬਣਦਾ ਜੋ ਸਿੱਖ ਰਹਿਤ ਮਰਯਾਦਾ ਵਿੱਚੋਂ ਮੈਂ ਪੜ੍ਹ ਕੇ ਸੁਣਾ ਦਿੱਤਾ ਮਨ ਮਿਸਾਲ ਦੇ ਤੌਰ ਦੇ ਉੱਤੇ। ਭਾਈ ਸਾਹਿਬ ਜੀ ਪੰਜ ਬਾਣੀਆਂ ਨਿਤਨੇਮ ਦੀਆਂ ਕਿੰਨੀਆਂ ਬਾਣੀਆਂ ਨੇ? ਉਹਨੂੰ ਉੱਤਰ ਦਿੱਤਾ ਵੀ ਨਹੀਂ ਵੀਰ ਜੀ, ਜੋ ਪੰਥ ਨੇ ਸਾਡੀ ਮਰਯਾਦਾ ਬਣਾ ਦਿੱਤੀ ਹੈ ਅੰਮ੍ਰਿਤ ਵੇਲੇ, ਉਹ ਸਾਡੀਆਂ ਬਾਣੀਆਂ ਨਿਤਨੇਮ ਦੀਆਂ ਹਨ।
ਫਿਰ ਜੀ ਫਲਾਣਾ ਬੰਦਾ ਪੰਜ ਪੜ੍ਹਦਾ, ਫਿਰ ਅਗਲਾ ਸਵਾਲ ਇਹੀ ਹੁੰਦਾ ਆ ਵੀ ਤੁਸੀਂ ਮੈਨੂੰ ਦੱਸਣ ਵਾਸਤੇ ਆਏ ਹੋ ਕਿ ਜਾਂ ਪੁੱਛਣ ਵਾਸਤੇ ਆਏ ਹੋ ਕਿ ਜਾਂ ਬਹਿਸ ਕਰਨ ਵਾਸਤੇ ਆਏ ਹੋ। ਜੇ ਪੁੱਛਿਆ ਤੁਹਾਨੂੰ ਉੱਤਰ ਮਿਲ ਗਿਆ, ਅਗਾਂਹ ਵਿਚਾਰ ਬਹਿਸ ਦੀ ਆ, ਹੁਣ ਉਹਦਾ ਲਾਭ ਕੋਈ ਨਹੀਂ। ਸੋ ਇਸ ਵਾਸਤੇ ਬਹੁਤ ਦਫਾ ਸਾਨੂੰ ਬੰਦੇ ਇਸ ਤਰ੍ਹਾਂ ਦੇ ਮਿਲਦੇ ਨੇ, ਵਿਚਾਰ ਸ਼ਬਦ ਹੋਰ ਚੱਲਿਆ ਹੁੰਦਾ ਤੇ ਸਵਾਲ ਉਹਨਾਂ ਦਾ ਹੋਰ ਹੁੰਦਾ, ਕਿਉਂਕਿ ਉਹਨਾਂ ਨੇ ਮਾਈਂਡ ਸੈਟਅਪ ਹੋਇਆ ਹੁੰਦਾ। ਉਹ ਸਵਾਲ ਅਸੀਂ ਪੁੱਛਣਾ ਆ, ਉਹ ਸੈਟਅਪ ਚੋਂ ਲੋਕ ਬਾਹਰ ਨਿਕਲਣਾ ਨਹੀਂ ਚਾਹੁੰਦੇ। ਅਜਿਹੇ ਮੂਰਖ ਜਿੱਥੇ ਆਪਣਾ ਨੁਕਸਾਨ ਕਰਦੇ ਹਨ, ਉੱਥੇ ਆਪਣੀ ਕੌਮ ਦਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਵੀ ਸਿਧਾਂਤਕ ਨੁਕਸਾਨ ਕਰ ਜਾਂਦੇ ਹਨ। ਮੁੱਕਦੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਨ ਗਿਆਨ ਮੂੜ ਆਦਮੀ ਜੋ ਆਪਣੀ ਧੁਨ ਵਿੱਚ ਪੱਕਾ ਤੇ ਪੁਜਾਰੀ ਬਣ ਚੁੱਕਿਆ ਹੈ, ਕੁਝ ਵੀ ਪ੍ਰਭਾਵ ਕਬੂਲਣ ਲਈ ਤਿਆਰ ਨਹੀਂ ਹੈ। ਗੁਰਮਤਿ ਦੇ ਸੁਨਹਿਰੀ ਅਸੂਲ ਹੋਣ ਦੇ ਬਾਵਜੂਦ ਵੀ ਅਸੀਂ ਬ੍ਰਾਹਮਣੀ ਮਤ ਦੇ ਧਾਰਨੀ ਬਣ ਕੇ ਆਪਣੀ ਹੀ ਕੌਮ ਦਾ ਨੁਕਸਾਨ ਕਰਦੇ ਜਾ ਰਹੇ ਹਾਂ। ਦੂਸਰੇ ਸ਼ਲੋਕ ਵਿੱਚ ਮੂਰਖ ਤੇ ਮੂੰਹ ਤੇ ਮਾਰ ਮਾਰਨ ਵਾਲੀ ਗੱਲ ਕਹੀ ਗਈ ਹੈ, ਭਾਵ ਬਾਰ-ਬਾਰ ਗੁਰੂ ਦਾ ਗਿਆਨ ਦੇ ਕੇ ਸਮਝਾਉਣ ਲਈ ਪ੍ਰੇਰਿਤ ਕੀਤਾ ਗਿਆ ਹੈ। ਇਸ ਵਿਚਾਰ ਦੁਆਰਾ ਹੀ ਪ੍ਰਮਾਤਮਾ ਦੇ ਦਰ ਤੇ ਪ੍ਰਵਾਨਗੀ ਮਿਲਦੀ ਹੈ। ਪੂਰਾ ਸ਼ਲੋਕ ਇਸ ਪ੍ਰਕਾਰ ਹੈ: ਕੇਹਾ ਕੰਚਨ ਤੁਟੈ ਸਾਰ, ਅਗਨੀ ਗੰਢ ਪਾਏ ਲੁਹਾਰ, ਗੋਰੀ ਸੇਤੀ ਤੁਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰ। ਰਾਜਾ ਮੰਗੈ ਦਿੱਤੈ ਗੰਢ ਪਾਏ, ਭੁਖਿਆਂ ਗੰਢ ਪਵੇ ਜਾਂ ਖਾਏ। ਕਾਲਾਂ ਗੰਢ ਨਦੀਆਂ ਮੀ ਝੋਲ, ਗੰਢ ਪਰੀਤੀ ਮਿੱਠੇ ਬੋਲ। ਵੇਦਾਂ ਗੰਢ ਬੋਲੇ ਸਚ ਕੋਏ, ਮੋਇਆਂ ਗੰਢ ਨੇਕੀ ਸਤ ਹੋਏ। ਏਤ ਗੰਢ ਵਰਤੈ ਸੰਸਾਰ, ਮੂਰਖ ਗੰਢ ਪਵੈ ਮੂੰਹ ਮਾਰ। ਨਾਨਕ ਆਖੈ ਰਾਏ ਵਿਚਾਰ, ਨਾਨਕ ਆਖੈ ਇਹ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਪੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਸੌ ਤਰਤਾਲੀ। ਸ਼ਬਦ ਨੂੰ ਧਿਆਨ ਵਿੱਚ ਲਿਆਂਦਿਆਂ ਬਹੁਤ ਬਰੀਕੀਆਂ ਖੁੱਲ੍ਹ ਕੇ ਸਾਡੇ ਸਾਹਮਣੇ ਆਉਂਦੀਆਂ ਹਨ। ਲੁਹਾਰ ਸ਼ਬਦ ਸਾਂਝੇ ਅਰਥਾਂ ਵਿੱਚ ਆਇਆ ਹੈ। ਪੁੱਤੀ ਸ਼ਬਦ ਵੀ ਸਾਂਝੇ ਅਰਥਾਂ ਵਿੱਚ ਲਿਆ ਗਿਆ ਹੈ। ਆਮ ਕਰਕੇ ਜਿੱਥੇ ਕਿਤੇ ਪੁੱਤਰ ਦੀ ਦਾਤ ਪ੍ਰਾਪਤ ਹੋਵੇ ਤੇ ਘਰਦਿਆਂ ਨੇ ਸ੍ਰੀ ਅਖੰਡ ਪਾਠ ਰਖਾਇਆ ਹੋਵੇ, ਉੱਥੇ ਅਕਸਰ ਕਿਹਾ ਜਾਂਦਾ ਹੈ ਕਿ ਪ੍ਰਮਾਤਮਾ ਨੇ ਇਸ ਘਰ ਦੀ ਵੇਲ ਵਧਾ ਦਿੱਤੀ, ਪੀੜ੍ਹੀ ਵੱਧ ਗਈ, ਪੀੜ੍ਹੀ ਚੱਲ ਪਈ।
ਪੁੱਤਰਾਂ ਨਾਲ ਹੀ ਸੰਸਾਰ ਵਿੱਚ ਗੰਢ ਪੈਂਦੀ ਹੈ। ਸ਼ਬਦ ਸਵਾਰਨਹਾਰ ਸ਼ਬਦ ਜੀਵਨ ਦੀ ਉਸਾਰੀ ਕਰਦਾ ਹੈ, ਸ਼ਬਦ ਸੋਝੀ ਬਖਸ਼ਦਾ ਹੈ। ਤਾਂ ਹੀ ਅਜਿਹਾ ਮਹਿਸੂਸ ਹੁੰਦਾ ਹੈ ਕਿ ਲੁਹਾਰ ਤੇ ਪੁੱਤੀ ਸ਼ਬਦ ਸਾਂਝੇ ਅਰਥਾਂ ਵਿੱਚ ਵਰਤਿਆ ਗਿਆ ਹੈ। ਲੁਹਾਰ ਦਾ ਅਰਥ ਕਾਰੀਗਰ ਤੇ ਪੁੱਤੀ ਸੰਤਾਨ ਵਾਸਤੇ ਆਇਆ ਹੈ। ਲੋਹੇ ਨੂੰ ਗੰਢਣ ਵਾਲੇ ਦਾ ਨਾਂ ਲੁਹਾਰ, ਸੋਨੇ ਨੂੰ ਜੋੜਨ ਵਾਲੇ ਦਾ ਨਾਂ ਸੁਨਿਆਰਾ ਤੇ ਕੈਹੇ ਨੂੰ ਜੋੜਨ ਵਾਲੇ ਦਾ ਨਾਂ ਠਠਿਆਰ ਆਇਆ ਹੈ। ਪੁੱਤੀ ਦਾ ਅਰਥ ਸੰਤਾਨ ਭਾਵ ਪੁੱਤਰਾਂ ਨਾਲ। ਜੇ ਸੰਸਾਰ ਵਿੱਚ ਸਾਂਝ ਪੈਦਾ ਪੈਂਦੀ ਹੈ ਤਾਂ ਧੀਆਂ ਨਾਲ ਵੀ ਇਹ ਸਾਂਝ ਹੋ ਸਕਦੀ ਹੈ। ਇੱਥੇ ਤਾਂ ਗੱਲ ਜੋੜਨ ਦੀ ਕੀਤੀ ਗਈ ਹੈ। ਕਾਰੀਗਰ ਦੁਆਰਾ ਧਾਤਾਂ ਜੁੜ ਜਾਂਦੀਆਂ ਹਨ, ਸੰਤਾਨ ਰਾਹੀਂ ਪਤੀ ਪਤਨੀ ਦਾ ਗੁੱਸਾ ਦੂਰ ਹੋ ਜਾਂਦਾ ਹੈ, ਆਪਸ ਵਿੱਚ ਫਿਰ ਗੰਢ ਪੈ ਜਾਂਦੀ ਹੈ। ਅਣਜਾਣੇ ਵਿੱਚ ਅਸੀਂ ਸ਼ਬਦ ਦੇ ਅਰਥ ਹੋਰ ਦੇ ਹੋਰ ਹੀ ਕਰ ਜਾਂਦੇ ਹਾਂ, ਜਿਸ ਕਰਕੇ ਪੁੱਤਰ ਦਾ ਮਹੱਤਵ ਵੱਧ ਜਾਂਦਾ ਹੈ, ਧੀ ਦਾ ਮਹੱਤਵ ਘੱਟ ਨਜ਼ਰ ਆਉਂਦਾ ਹੈ। ਅਸੀਂ ਤਾਂ ਸ਼ਬਦ ਰਾਹੀਂ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰਨਾ ਹੈ ਕਿ ਹਾਂ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੁਹਾਰ, ਗੋਰੀ ਸੇਤੀ ਟੁੱਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰ। ਪਰਜਾ ਤੇ ਰਾਜੇ ਦਾ ਆਪਸੀ ਤਾਲਮੇਲ ਮੁਆਮਲੇ ਕਰਕੇ ਹੈ। ਭੁੱਖੇ ਆਦਮੀ ਦਾ ਸਰੀਰ ਨਾਲ ਸੰਬੰਧ ਤਾਂ ਹੀ ਬਣਿਆ ਰਹਿੰਦਾ ਹੈ ਜੇਕਰ ਉਹ ਰੋਟੀ ਖਾਏ। ਮੀਂਹ ਨਾਲ ਜਿੱਥੇ ਨਦੀਆਂ ਚੱਲਦੀਆਂ ਹਨ, ਉੱਥੇ ਕਾਲ ਵੀ ਮੁੱਕ ਜਾਂਦਾ ਹੈ। ਮਿੱਠੇ ਬਚਨਾਂ ਨਾਲ ਪਿਆਰ ਦੀ ਗੰਢ ਵੱਧਦੀ ਹੈ। ਧਾਰਮਿਕ ਪੁਸਤਕਾਂ ਤਾਂ ਬਹੁਤ ਹਨ, ਪਰ ਇਹਨਾਂ ਦੀ ਮਹਾਨਤਾ ਤਾਂ ਹੀ ਹੈ ਜੇ ਇਹਨਾਂ ਦੀ ਸਿੱਖਿਆ ਤੇ ਅਮਲ ਕੀਤਾ ਜਾਏ। ਇੰਜ ਆਖਿਆ ਜਾਏ ਕਿ ਸੱਚ ਨਾਲ ਸਾਂਝ ਧਾਰਮਿਕ ਪੁਸਤਕਾਂ ਦੀ ਉਹ ਸਿੱਖਿਆ ਨਾਲ ਬਣਦੀ ਹੈ। ਜੇਕਰ ਮਨੁੱਖ ਇਹ ਚਾਹੁੰਦਾ ਹੈ ਕਿ ਇੱਕ ਲੰਬੇ ਸਮੇਂ ਤਾਈਂ ਮੇਰਾ ਦੁਨੀਆ ਨਾਲ ਵਾਸਤਾ ਜੁੜਿਆ ਰਹੇ, ਤਾਂ ਲੋਕ ਭਲਾਈ ਦੇ ਕੰਮਾਂ ਨੂੰ ਅਪਣਾਉਣਾ ਪਏਗਾ। ਨੇਕ ਕਰਮ ਜੋ ਲੋਕਾਂ ਦੇ ਭਲੇ ਲਈ ਕੀਤੇ ਹੋਣ, ਦੁਨੀਆ ਦੇਰ ਤਾਈਂ ਯਾਦ ਕਰਦੀ ਰਹਿੰਦੀ ਹੈ। ਮੋਇਆਂ ਗੰਢ ਨੇਕੀ ਸਤ ਹੋਏ। ਮੂਰਖ ਦੇ ਸੁਭਾਅ ਨੂੰ ਰੋਕਣ ਲਈ ਮੂੰਹ ਦੀ ਮਾਰ ਦਾ ਜ਼ਿਕਰ ਆਇਆ ਹੈ। ਮੂਰਖ ਗੰਢ ਪਵੈ ਮੂੰਹ ਮਾਰ। ਇੱਕ ਮੂਰਖ ਉਹ ਹੈ ਜਿਸ ਨੂੰ ਕੋਈ ਸੋਝੀ ਆਦਿ ਨਹੀਂ ਹੈ। ਇਸ ਨੂੰ ਮਾਰ ਲਿਆ ਜਾਏ ਜਾਂ ਸਮਝਾ ਲਿਆ ਜਾਏ, ਇਸ ਦੇ ਸੁਭਾਅ ਵਿੱਚ ਬਹੁਤਾ ਅੰਤਰ ਨਹੀਂ ਆਉਂਦਾ। ਦੂਸਰਾ ਉਹ ਮੂਰਖ ਹੈ ਜਿਸ ਨੇ ਹਰ ਗੱਲ ਵੇਲੇ ਆਪਣਾ ਹੀ ਮੂੰਹ ਅੱਗੇ ਰੱਖਿਆ ਹੋਵੇ, ਕਿਸੇ ਦੀ ਦਲੀਲ ਆਦਿ ਨੂੰ ਨਾ ਮੰਨਦਾ ਹੋਵੇ, ਆਤਮਿਕ ਤਲ ਤੇ ਮਹਾਂਪੁਰਖ ਹੋਵੇ। ਉਸ ਨੂੰ ਗੁਰੂ ਗਿਆਨ ਦੇ ਡੰਡੇ ਰਾਹੀਂ ਮੂੰਹ ਦੀ ਮਾਰ-ਮਾਰ ਕੇ ਸਿੱਧੇ ਰਸਤੇ ਤੇ ਲਿਆਉਣਾ ਪਏਗਾ।
ਉਸ ਨਾਲ ਤਾਂ ਦੋ ਟੁਕ ਗੱਲ ਕਰਕੇ ਦੱਸ ਦਿੱਤਾ ਜਾਵੇ ਕਿ ਤੇਰੀ ਮੱਤ ਨਾਲ ਲਾਭ ਘੱਟ ਤੇ ਨੁਕਸਾਨ ਜ਼ਿਆਦਾ ਹੋਏਗਾ। ਇਸ ਲਈ ਮੂਰਖ ਨਾਲ ਸਾਂਝ ਤਾਂ ਹੀ ਪਵੇਗੀ ਜਦੋਂ ਉਸ ਦੀਆਂ ਦਿੱਤੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ ਜਾਏ। ਇੰਜ ਹੀ ਪਰਮਾਤਮਾ ਦੇ ਦਰ ਤੇ ਉਸ ਦੀ ਸਿਫਤ ਸਲਾਹ ਦੀਆਂ ਵਿਚਾਰਾਂ ਭਾਵ ਗੁਣਾਂ ਨੂੰ ਸਮਝ ਕੇ ਧਾਰਨ ਕੀਤਿਆਂ ਪਰਮਾਤਮਾ ਨਾਲ ਸਾਂਝ ਪੈਂਦੀ ਹੈ। ਦੋ ਸ਼ਲੋਕਾਂ ਇੱਕ ਪੌੜੀ ਰਾਹੀਂ ਮੂਰਖ ਨੂੰ ਜ਼ਿੰਦਗੀ ਦੇ ਸਹੀ ਰਸਤੇ ਤੇ ਲਿਆਉਣ ਲਈ ਆਖਿਆ ਗਿਆ ਜਾ ਰਿਹਾ ਹੈ। ਖੋਟਾ ਸਿੱਕਾ ਬਹੁਤ ਕਾਹਲੇ ਸੁਭਾਅ ਦਾ ਹੁੰਦਾ ਹੈ। ਜੇ ਇਹ ਜੇਬ ਵਿੱਚ ਪਿਆ ਹੋਵੇ ਤਾਂ ਹਰ ਵੇਲੇ ਇਸੇ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹੈ ਕਿ ਕਿਹੜਾ ਸਮਾਂ ਆਵੇ ਪਹਿਲੇ ਮੈਨੂੰ ਖਰਚਿਆ ਜਾਏ। ਆਦਮੀ ਦੀ ਇਹ ਕਮਜ਼ੋਰੀ ਵੀ ਹੈ, ਪਹਿਲੇ ਖੋਟੇ ਨੋਟ ਹੀ ਚਲਾਇਆ ਚਲਾਇਆ ਜਾਏ। ਮੂਰਖ ਦੀ ਪ੍ਰਬਲ ਇੱਛਾ ਹੁੰਦੀ ਹੈ ਕਿ ਪਹਿਲੇ ਮੇਰੀ ਗੱਲ ਨੂੰ ਮਾਨਤਾ ਦਿੱਤੀ ਜਾਏ। ਖੋਟਾ ਤੇ ਮੂਰਖ ਇੱਕ ਸਿੱਕੇ ਦੇ ਦੋ ਪਹਿਲੂ ਹਨ। ਸਿੱਕੇ ਨੂੰ ਟਕਸਾਲ ਵਿੱਚ ਭੇਜਣਾ ਪੈਂਦਾ ਹੈ ਉਸ ਦੀ ਖੋਟ ਮਾਰਨ ਲਈ, ਤੇ ਮੂਰਖ ਨੂੰ ਸੰਗਤ ਵਿੱਚ ਲਿਆਉਣਾ ਪੈਂਦਾ ਹੈ। ਸ਼ਬਦ ਇੱਕ ਅਜਿਹੀ ਭੱਠੀ ਹੈ, ਜਿਹੜਾ ਵੀ ਇਸ ਵਿੱਚ ਪੈ ਗਿਆ ਉਹ ਹੀ ਢਲ ਜਾਏਗਾ ਤੇ ਨਵਾਂ ਜੀਵਨ ਮਿਲ ਜਾਏਗਾ। ਸ਼ਬਦ ਦੇ ਗਿਆਨ ਰਾਹੀਂ ਅਸੀਂ ਆਪਣੇ ਆਪ ਨੂੰ ਸਵਾਰ ਸਕਦੇ ਹਾਂ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤੈ ਅਨਹਦ ਧੁਨੀ ਬਾਜੇ ਨਿਤ ਬਾਜੇ, ਨੀਜਰ ਧਾਰ ਚੁਵਾਵੈ ਗੋ। ਤੋ ਪਿਆਰ ਵਾਲਿਓ, ਇਹ ਸੀ ਅੱਜ ਦੇ ਸ਼ਬਦ ਦੀ ਵਿਚਾਰ ਜੋ ਆਪ ਸੰਗਤ ਨੇ ਬੜੇ ਪਿਆਰ ਦੇ ਨਾਲ ਸਰਵਣ ਕੀਤੀ। ਬੇਨਤੀ ਕੀਤੀ ਜਾਂਦੀ ਹੈ ਕਿ Singh ਸਭਾ ਕੈਨੇਡਾ ਡਾਟ ਕਾਮ, ਜਿਸ ਨੂੰ ਬੜੇ ਪਿਆਰ ਦੇ ਨਾਲ ਇੰਟਰਨੈਟ ਉੱਤੇ ਤੁਸੀਂ ਦੇਖ ਸਕਦੇ ਹੋ, ਭਾਈ ਸਰਬਜੀਤ ਸਿੰਘ ਜੀ ਜੋ ਸੈਕਰਾਮੈਂਟ ਤੋਂ ਉਹ ਅਤੇ ਉਹਨਾਂ ਦਾ ਬੇਟਾ ਬੜੇ ਪਿਆਰ ਦੇ ਨਾਲ ਵੀਰ ਗੁਰਚਰਨ ਸਿੰਘ ਜਿਉਣ ਵਾਲਿਆਂ ਦਾ ਸਹਿਯੋਗ ਦੇ ਕੇ ਇਸ ਵੈਬਸਾਈਟ ਨੂੰ ਤਿਆਰ ਕਰਕੇ ਗਾਂਹ ਸੰਗਤਾਂ ਤੱਕ ਪਹੁੰਚਾ ਰਹੇ ਹਨ। ਬੜਾ ਚੰਗਾ ਇਹਨਾਂ ਦਾ ਉੱਦਮ ਹੈ ਤਾਂ ਕਿ ਆਪਣੀ ਕੌਮ ਦਾ ਜਿਹੜਾ ਨਿਆਰਾਪਨ ਹੈ, ਨਿਰਮਲ ਪੰਥ ਹੈ, ਉਹ ਕਾਇਮ ਰਹਿ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।